ਹਾਂਜੀ ਦੋਸਤੋ, ਇਸ ਪਰਿਵਾਰ ਦੇ ਵਿੱਚ ਨਾ ਕਈ ਸਾਲਾਂ ਤੋਂ ਬੱਚਾ ਨਹੀਂ ਹੋਇਆ ਸੀਗਾ, ਬਹੁਤ ਸਮਾਂ ਹੋ ਗਿਆ ਸੀਗਾ ਤੇ ਪਰਿਵਾਰ ਦੀਆਂ ਆਸਾਂ ਬਹੁਤ ਸੀਗੀਆਂ ਤੇ ਬਹੁਤ ਹੀ ਸੁੱਖਾਂ ਸੁੱਖੀਆਂ ਸੀ ਥਾਂ ਥਾਂ ਤੇ। ਕਿੰਨੀ ਖੁਸ਼ੀ ਦੀ ਗੱਲ ਹੈ ਬਈ, ਵਾਹਿਗੁਰੂ ਨੇ ਇਸ ਪਰਿਵਾਰ ਦੇ ਵਿੱਚ ਨਾ ਇੱਕ ਪੁੱਤਰ ਦੀ ਦਾਤ ਦਿੱਤੀ ਹੈ ਤੇ ਪਰਿਵਾਰ ਨੂੰ ਦੇਖੋ ਕਿੰਨੀ ਖੁਸ਼ੀ ਹੈ ਬਈ। ਸਾਰੇ ਆਂਢ ਗੁਆਂਢ ਨੂੰ ਜਦੋਂ ਪਤਾ ਲੱਗਿਆ ਨਾ, ਤਾਂ ਚਾਵਾਂ ਦੇ ਨਾਲ ਆਪਣੇ ਘਰ ਵਿੱਚ ਇੱਕ ਨਿੰਮ ਬੰਨ੍ਹਿਆ ਬਈ। ਬਈ ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਤੇ ਬੱਚਿਆਂ ਦਾ ਇਹੀ ਫਰਜ਼ ਹੁੰਦਾ ਬਈ ਆਪਣੇ ਮਾਂ ਪਿਓ ਦੇ ਨਾਲ ਸਹਾਰਾ ਬਣ ਕੇ ਸੰਭਾਲ ਕਰਨੀ ਪੈਂਦੀ ਹੈ। ਪਰਿਵਾਰ ਨੂੰ ਦੇਖੋ ਬਈ ਕਿੰਨਾ ਚਾਅ ਚੜ੍ਹਿਆ ਆਪਣੇ ਬੱਚੇ ਨੂੰ ਦੇਖ ਕੇ, ਜਦੋਂ ਰੀਝ ਪੂਰੀ ਹੋਈ ਪਰਿਵਾਰ ਦੀ। ਬਈ ਕੁਝ ਪਰਿਵਾਰ ਨਾ ਬੱਚਿਆਂ ਦੀ ਖਾਤਰ ਬੜੀਆਂ ਸੁੱਖਾਂ ਸੁੱਖਦੇ ਨੇ ਤੇ ਕੁਝ ਪਰਿਵਾਰ ਇੱਦਾਂ ਦੇ ਹੁੰਦੇ ਨੇ ਬਈ ਆਪਣੀ ਔਲਾਦ ਦੀ ਨਾ ਭੋਰਾ ਵੀ ਕਦਰ ਨਹੀਂ ਕਰਦੇ। ਵਾਹਿਗੁਰੂ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੇ, ਇਸ ਬੱਚੇ ਦੀ ਬਹੁਤ ਹੀ ਲੰਮੀ ਉਮਰ ਹੋਵੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।